ਇਹ ਘੱਟੋ ਘੱਟ ਵੀ ਪੱਚੀ ਤੀਹ ਫੁੱਟ ਪੌੜੀ ਹੈ ਜੀ। ਅਤੇ ਆਹ ਦੇਖੋ ਜੀ, ਜਮਾਂ ਹਲਕੀ ਆ, ਤੁਸੀਂ ਆਪ ਹੀ ਦੇਖ ਸਕਦੇ ਹੋ, ਬਿਲਕੁਲ ਹਲਕੀ ਆਹ ਪੈਪ ਵੇਖੋ। ਅਤੇ ਇਹ ਨਾ ਕੱਲ੍ਹ ਬੁੜੀ ਇਹਦੇ ਉੱਤੇ ਚੜ੍ਹਨ ਲੱਗੀ ਅਤੇ ਵਿਚਾਲੋਂ ਟੁੱਟ ਗਈ ਅਤੇ ਉਹ ਡਿੱਗ ਪਈ ਉਹ ਉੱਥੇ ਸਿਰ ਪਰਨੇ ਅਤੇ ਉਹਦੀ ਵਿਚਾਰੀ ਦੀ ਡੈਥ ਹੋ ਗਈ। ਅਸੀਂ ਚਾਹੁੰਦੇ ਹਾਂ ਵੀ ਜਿਹਦੀ ਵੀ ਇਹ ਜ਼ਿੰਮੇਵਾਰੀ ਬਣਦੀ ਸੀ, ਇਹਦੇ ਡਿੱਗਣ ਨਾਲ ਉਹਦੀ ਡੈਥ ਹੋ ਗਈ, ਇਹਦੇ ਕਸੂਰਵਾਰ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਮਨਰੇਗਾ ਸਕੀਮ ਤਹਿਤ ਦਿਹਾੜੀ ਕਰਨ ਵਾਲੀ ਮਜ਼ਦੂਰ ਔਰਤ ਦੇ ਨਾਲ ਇੱਕ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ, ਜਦੋਂ ਇੱਕ ਡੂੰਘੀ ਖੂਹੀ ਦੇ ਵਿੱਚ ਕੰਮ ਕਰ ਰਹੀ ਹੁੰਦੀ ਹੈ ਤਾਂ ਅਚਾਨਕ ਪੌੜੀ ਤੋਂ ਥੱਲੇ ਡਿੱਗਣ ਦੇ ਨਾਲ ਸੱਟ ਵੱਜਦੀ ਹੈ ਤੇ ਥਾਂ ਹੀ ਮੌਤ ਹੋ ਜਾਂਦੀ ਹੈ। ਤੇ ਹੁਣ ਮ੍ਰਿਤਕ ਪਰਿਵਾਰ, ਪਿੰਡ ਵਾਲੇ, ਰਿਸ਼ਤੇਦਾਰ ਇਹ ਮੰਗ ਕਰ ਰਹੇ ਨੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਰਿਵਾਰ ਕਹਿ ਰਿਹਾ ਹੈ ਕਿ ਤੀਹ ਲੱਖ ਰੁਪਇਆ ਮੁਆਵਜ਼ਾ ਤੇ ਇੱਕ ਸਰਕਾਰੀ ਨੌਕਰੀ ਦਿੱਤੀ ਜਾਏ। ਜੇਕਰ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਅਸੀਂ ਮ੍ਰਿਤ ਦੇਹ ਸੜਕ ਤੇ ਰੱਖ ਕੇ ਧਰਨਾ ਪ੍ਰਦਰਸ਼ਨ ਕਰਾਂਗੇ ਤੇ ਪੋਸਟਮਾਰਟਮ ਤੋਂ ਬਾਅਦ ਹੀ ਕੁਝ ਕਲੀਅਰ ਹੋਏਗਾ, ਇਹ ਏਡੀਸੀ ਮੈਡਮ ਦਾ ਕਹਿਣਾ ਹੈ। ਤੇ ਉੱਥੇ ਹੀ ਠੇਕੇਦਾਰ ਦੀ ਅਣਗਹਿਲੀ ਕਰਕੇ ਹਰ ਰੋਜ਼ ਦੀ ਤਰ੍ਹਾਂ ਤਿੰਨ ਸੌ ਰੁਪਏ ਦਿਹਾੜੀ ਤੇ ਗਈ ਇਹ ਮਹਿਲਾ ਪੌੜੀ ਚੜ੍ਹ ਰਹੀ ਹੁੰਦੀ ਹੈ, ਪਰ ਅਚਾਨਕ ਡਿੱਗ ਜਾਂਦੀ ਹੈ, ਜੋ ਲੋਕਾਂ ਦਾ ਕਹਿਣਾ ਹੈ। ਪਰਿਵਾਰ ਦੇ ਦੱਸਣ ਮੁਤਾਬਿਕ ਪਾਣੀ ਪੀਣ ਲਈ ਬਾਹਰ ਆ ਰਹੀ ਸੀ, ਪਰ ਪੌੜੀ ਟੁੱਟਣ ਕਰਕੇ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ ਤੇ ਥਾਂ ਹੀ ਇਸ ਔਰਤ ਦੀ ਮੌਤ ਹੋ ਜਾਂਦੀ ਹੈ।
ਸਤਿਕਾਰਯੋਗ ਭੈਣ ਜੀ ਸੀ। ਪਿੰਡ 'ਚ ਕੰਮ ਚੱਲ ਰਿਹਾ ਸੀ ਜੀ ਨਰੇਗਾ ਦਾ, ਤੇ ਉਹ ਆਪਣਾ ਬਣ ਰਿਹਾ ਸੀਗਾ ਜੀ ਪੰਚਾਇਤ ਦਾ, ਤੇ ਉਹਦੇ ਡਿੱਗਣ ਕਾਰਨ ਇਹਨਾਂ ਦੀ ਸੱਟ ਲੱਗੀ ਹੈ। ਸੱਟ ਲੱਗਣ ਕਾਰਨ ਇਹਨਾਂ ਜਿਹੜੀ ਮੌਤ ਹੋ ਗਈ ਹੈ। ਤੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਓਨਾ ਚਿਰ ਨਾ ਤਾਂ ਅਸੀਂ ਸੰਸਕਾਰ ਕਰਨਾ ਹੈ, ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਪੰਚਾਇਤ ਤੇ ਸੈਕਟਰੀ ਤੇ ਜਿੰਨੇ ਵੀ ਉਹਦੇ ਵਿੱਚ ਨੁਮਾਇੰਦੇ ਆਉਂਦੇ ਆ ਮੋਹਤਬਾਰ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਦੂਜੀ ਗੱਲ, ਬੱਚੇ ਉਹਨਾਂ ਦੇ ਛੋਟੇ ਛੋਟੇ ਹੈ, ਉਹਨਾਂ ਦੇ ਜਿਹੜੇ ਰੋ- ਰੋਜੀ ਰੋਟੀ ਹੈ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੀਹ ਲੱਖ ਰੁਪਈਆ ਤੇ ਜਿਹੜਾ ਉਹਨਾਂ ਦਾ ਬੇਟਾ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਸਾਨੂੰ ਛੇ ਮਹੀਨੇ ਲੱਗ ਜਾਣ, ਸਾਲ ਲੱਗ ਜੇ, ਅਸੀਂ ਜਿਹੜੀ ਡੈੱਡ ਬੋਡੀ ਉਹ ਸੜਕ ਤੇ ਲੈ ਕੇ ਆਵਾਂਗੇ। ਪੂਰੇ ਪਰਿਵਾਰ ਅਸੀਂ ਬੱਚਾ ਬੱਚਾ ਆਪਦਾ ਸੜਕ ਤੇ ਝੋਕ ਦਿਆਂਗੇ। ਜਿਹੜਾ ਸੰਘਰਸ਼ ਆ ਅੱਗੇ ਅਸੀਂ ਉਹ ਤਿੱਖਾ ਕਰਾਂਗੇ।
ਪੇਕੇ ਹੈ, ਮੇਰੀ ਭਰਜਾਈ ਸੀਗੀ ਜੀ ਉਹ।
ਅੱਛਾ, ਕੀ ਹੋਇਆ ਫਿਰ?
ਹੋਇਆ ਕੀ ਸੀਗਾ ਜੀ, ਕੰਮ ਕਰ ਰਹੇ ਸੀ ਮਨਰੇਗਾ ਤੇ ਜੀ ਉਹ, ਉਹਨਾਂ ਦੀ ਡੈਥ ਹੋ ਗਈ ਜੀ। ਉੱਥੇ ਪੌੜੀ ਉੱਪਰ ਚੜਾ ਰਹੇ ਸੀ, ਜਦ ਕਿ ਉਹ ਪੌੜੀ ਟੁੱਟ ਗਈ, ਡਿੱਗ ਪਏ। ਇਹਨਾਂ ਕੋਲੇ ਕੋਈ ਇੰਤਜ਼ਾਮ ਨਹੀਂ ਸੀ ਉਹਨਾਂ ਨੂੰ ਕੱਢਣ ਦਾ, ਜਦ ਕਿ ਕੱਢਣ ਵੇਲੇ ਦੋ ਢਾਈ ਘੰਟੇ ਲਾਤੇ ਇਹਨਾਂ ਨੇ। ਜੇ ਉਹ ਜਲਦੀ ਕੱਢ ਸਕਦੇ, ਕੱਢ ਲੈਂਦੇ ਤਾਂ ਸ਼ਾਇਦ ਉਹ ਬਚ ਵੀ ਸਕਦੀ ਸੀ। ਬੱਚਿਆਂ ਦੀ ਮਾਂ ਬਚਾਉਣ ਦਾ ਜਿਹੜਾ ਜੋ ਕੰਮ ਕਰਵਾ ਰਹੇ ਸੀ, ਉਹਨਾਂ ਦਾ ਬਚਾਉਣ ਦਾ ਹੱਕ ਵੀ ਸੀ ਉਹਨਾਂ ਨੂੰ।
ਹੁਣ ਹੁਣ ਫਿਰ ਕੀ ਮੰਗ ਕਰ ਰਹੇ ਹੋ?
ਮੰਗ ਕਰ ਰਹੇ ਹਾਂ ਸਰ ਉਹਨਾਂ ਨੂੰ ਜਾਂ ਤਾਂ ਨੌ- ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਦੋ ਬੱਚੇ ਆ ਉਹਨਾਂ ਦੇ, ਇੱਕ ਨੂੰ ਨੌਕਰੀ ਦਿੱਤੀ, ਪੱਚੀ ਤੀਹ ਲੱਖ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਉਹ ਆਪਦਾ ਟਾਈਮ ਪਾਸ ਕਰ ਸਕਣ।
ਸੰਸਕਾਰ ਫਿਰ ਹੁਣ ਕਰੋਗੇ?
ਨਹੀਂ ਸਰ, ਸਰਕਾਰ ਸੰਸਕਾਰ ਓਨਾ ਚਿਰ ਅਸੀਂ ਜਿੰਨਾ ਚਿਰ ਸਾਡੀ ਮੰਗ ਨਹੀਂ ਮੰਨੀ ਜਾਊਗੀ, ਅਸੀਂ ਸੰਸਕਾਰ ਨਹੀਂ ਹੋਣ ਦੇਵਾਂਗੇ, ਬਿਲਕੁਲ ਵੀ ਨਹੀਂ ਹੋਣ ਦੇਵਾਂਗੇ। ਸਾਡਾ ਭਾਵੇਂ ਕੁਛ ਵੀ ਹੋ ਜਾਵੇ। ਅਸੀਂ ਰੋਟੀ ਕਮਾ ਠੀਕ ਹੈ, ਮ- ਮਜ਼ਦੂਰ ਕਰਦੇ, ਮਜ਼ਦੂਰੀ ਕਰਦੇ ਹਾਂ, ਅਕਸਰ ਰੋਟੀ ਖਾਂਦੇ ਹਾਂ।
ਰੁੱਖੀ ਖਾਂਦੇ ਹਾਂ, ਮਿੱਸੀ ਖਾਂਦੇ ਹਾਂ, ਕਿਸੇ ਤੋਂ ਮੰਗ ਕੇ ਨਹੀਂ ਖਾਂਦੇ। ਮ ਕਮਾਈ ਕਰਦੇ ਸੀ, ਹੱਕ ਦੀ ਕਮਾਈ ਕਰਕੇ ਖਾ ਰਹੇ ਸੀ ਉਹ। ਇਹਦੇ ਵਿੱਚ ਤਾਂ ਕੋਈ ਦੋਸ਼ ਨਹੀਂ। ਸਰਕਾਰ ਤੋਂ ਮੰਗ ਇਹੀ ਮੰਗ ਆਈ ਸਾਡੀ।
ਅ, ਦੇਖੋ ਜੀ, ਮੇਰੇ ਕੋਲ ਕੰਪਲੇਂਟ ਜਿਹੜੀ ਆਈ ਹੈ, ਅਨਫੋਰਚੂਨੇਟਲੀ ਜੋ ਦੱਸਿਆ ਜਾ ਰਿਹਾ ਹੈ ਕਿ ਅ, ਇੱਕ ਮਹਿਲਾ ਜਿਹੜੀ ਸੀ ਉਹ ਕੰਮ ਕਰ ਰਹੇ ਸੀਗੇ, ਆਪਣੇ ਜੋ ਛੱਪੜ ਦਾ ਕੰਮ ਚੱਲ ਰਿਹਾ ਸੀ ਉੱਥੇ ਉਹਨਾਂ ਦੀ ਜਿਹੜੀ ਹੈਗੀ ਹੈ ਰਿਪੋਰਟਡਲੀ ਡੈਥ ਹੋਈ ਹੈ। ਅ, ਲੇਕਿਨ ਕਿਉਂਕਿ ਅਜੇ ਪੋਸਟਮਾਰਟਮ ਹੋਇਆ ਨਹੀਂ ਹੈ, ਡੈਥ ਦੇ ਕੀ ਰੀਜ਼ਨਸ ਹੈਗੇ ਆ, what is the reason, ਉਹ ਅਜੇ ਐਸਟੈਬਲਿਸ਼ ਨਹੀਂ ਹੋਇਆ। ਤਾਂ ਬੜਾ ਮਸਲਾ ਇਹ ਗੰਭੀਰ ਹੈ, ਇਸ ਕਰਕੇ ਜਿਹੜਾ ਹੈਗਾ ਅਸੀਂ ਇਸ ਦੇ ਵਿੱਚ ਇਨਕੁਆਇਰੀ ਕਰਾਂਗੇ। ਅ, ਪਹਿਲਾਂ ਤਾਂ ਅਸੀਂ ਇਹੀ ਦੇਖਾਂਗੇ ਕਿ ਅ, ਕੀ ਕੰਮ ਨਾਲ ਕੋਈ ਸੰਬੰਧਿਤ ਮਸਲਾ ਸੀ ਜਾਂ ਕੋਈ ਉਹਨਾਂ ਦੀ ਹੈਲਥ ਦੇ ਨਾਲ ਕੋਈ ਸੰਬੰਧਿਤ ਮਸਲਾ ਸੀਗਾ। ਸੋ ਇਹਦੇ 'ਚ ਅਸੀਂ ਪ੍ਰੋਪਰ ਇਨਕੁਆਇਰੀ ਕਰਾਂਗੇ।